ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਖੌਫਨਾਕ ਮੰਜ਼ਰ ਜਿਹੜਾ ਕੈਮਰਿਆਂ ਦੇ ਵਿੱਚ ਕੈਦ ਹੋਇਆ। ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ। ਮੌਤਾਂ ਦਾ ਅੰਕੜਾ 50 ਤੋਂ ਵੱਧ ਹੋ ਚੁੱਕਾ ਹੈ ਅਤੇ ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਅੰਕੜਾ ਹੋਰ ਵੱਧ ਸਕਦਾ ਹੈ, ਕਿਉਂਕਿ 100 ਤੋਂ ਵੱਧ ਲੋਕ ਹਾਲੇ ਵੀ ਮਲਬੇ ਦੇ ਵਿੱਚ ਦਬੇ ਹੋਏ ਨੇ। 21 ਲੋਕਾਂ ਦੀ ਜੋ ਮ੍ਰਿਤਕ ਦੇਹਾਂ ਨੇ, ਉਹਨਾਂ ਦੀ ਪਛਾਣ ਹੋ ਚੁੱਕੀ ਹੈ, ਜਦਕਿ ਕਈ ਲੋਕ ਹਾਲੇ ਵੀ ਲਾਪਤਾ ਨੇ। 168 ਤੋਂ ਵੱਧ ਲੋਕਾਂ ਦਾ ਰੈਸਕਿਊ ਕਰ ਲਿਆ ਗਿਆ ਹੈ। ਲਗਾਤਾਰ ਜੇਕਰ ਗੱਲ ਕੀਤੀ ਜਾਵੇ, ਕਿਸ਼ਤਵਾੜ ਦੇ ਵਿੱਚ ਐਨਡੀਆਰਐਫ ਦੀਆਂ ਟੀਮਾਂ ਹੋਣ, ਐਸਡੀਆਰਐਫ ਦੀਆਂ ਟੀਮਾਂ ਹੋਣ, ਪੁਲਿਸ ਪ੍ਰਸ਼ਾਸਨ ਹੋ, ਸਥਾਨਕ ਲੋਕ ਹੋਣ, ਲਗਾਤਾਰ ਰੈਸਕਿਊ ਦੇ ਵਿੱਚ ਲੱਗੇ ਹੋਏ ਨੇ। ਜਿਸ ਤਰੀਕੇ ਦੇ ਨਾਲ ਬੀਤੇ ਦਿਨ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਵਿੱਚ ਬੱਦਲ ਫਟਦਾ ਹੈ, ਉਸ ਤੋਂ ਬਾਅਦ ਜੋ ਖੌਫਨਾਕ ਤਸਵੀਰਾਂ ਸਾਹਮਣੇ ਆਈ ਸੀ, ਜਿਸ ਤਰੀਕੇ ਦੇ ਨਾਲ ਪਹਾੜਾਂ ਤੋਂ ਮਲਬਾ ਆਇਆ, ਪੱਥਰ ਆਏ, ਉਹਨਾਂ ਦੇ ਵਿੱਚ ਲੋਕ ਰੁੜ ਗਏ, ਗੱਡੀਆਂ ਜੋ ਉੱਥੇ ਸੀਗੀਆਂ ਉਹ ਰੁੜ ਗਈਆਂ। ਦਰਅਸਲ ਦੱਸਿਆ ਜਾ ਰਿਹਾ ਚਸ਼ੋਟੀ ਪਿੰਡ ਦੇ ਵਿੱਚ ਇਹ ਪੂਰਾ ਹੜ੍ਹ ਆਂਦਾ ਹੈ, ਕਿਉਂਕਿ ਇੱਥੇ ਬਹੁਤ ਸਾਰੇ ਸ਼ਰਧਾਲੂ ਆਏ ਹੋਏ ਸਨ। ਉਹਨਾਂ ਨੇ ਮਚੈਲ ਮਾਤਾ ਦੇ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਲਈ ਜਾਣਾ ਸੀ, ਕਿਉਂਕਿ ਯਾਤਰਾ ਸ਼ੁਰੂ ਹੋਈ ਹੋਈ ਸੀ ਤੇ ਇਸੇ ਦਰਮਿਆਨ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆਏ ਹੋਏ ਸਨ। ਤੇ ਅਚਾਨਕ ਹੁੰਦਾ ਕੀ ਹੈ, 2 ਵਜੇ ਦਾ, 1:30 2 ਵਜੇ ਦਾ ਸਮਾਂ ਹੁੰਦਾ ਹੈ ਜਦੋਂ ਬੱਦਲ ਫਟ ਜਾਂਦਾ ਹੈ। ਬੱਦਲ ਫਟਣ ਤੋਂ ਬਾਅਦ ਪਹਾੜਾਂ ਤੋਂ ਅਚਾਨਕ ਮਲਬਾ ਆਉਣ ਲੱਗ ਪੈਂਦਾ ਹੈ, ਸੈਲਾਬ ਆਉਣ ਲੱਗ ਪੈਂਦਾ ਹੈ, ਜਿਸ ਤੋਂ ਬਾਅਦ ਜੋ ਕੁਝ ਉਸਦੇ ਅੱਗੇ ਆਇਆ ਉਸ ਨੂੰ ਰੋੜ ਕੇ ਆਪਣੇ ਨਾਲ ਅੱਗੇ ਲੈ ਗਿਆ। ਜੋ ਲੋਕ ਉੱਥੇ ਸੀ ਉਹਨਾਂ ਨੇ ਅੱਖੀਂ ਇਹ ਤਬਾਹੀ ਦਾ ਮੰਜ਼ਰ ਦੇਖਿਆ। ਹਾਲੇ ਵੀ ਲੋਕ ਰੋ ਰਹੇ ਨੇ, ਵਿਲਕ ਰਹੇ ਨੇ, ਕਿਉਂਕਿ ਉਹਨਾਂ ਦੇ ਪਰਿਵਾਰਕ ਜੀਆਂ ਦਾ ਕੋਈ ਥਹੁ ਪਤਾ ਨਹੀਂ ਲੱਗ ਸਕਿਆ। ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹਸਪਤਾਲ ਇਸ ਵੇਲੇ ਭਰੇ ਹੋਏ ਨੇ, ਮਰੀਜ਼ਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਕਈ ਮਰੀਜ਼ ਅਜਿਹੇ ਨੇ ਜਿਨ੍ਹਾਂ ਦੀ ਹਾਲਤ ਇਸ ਵੇਲੇ ਗੰਭੀਰ ਬਣੀ ਹੋਈ ਹੈ। ਤਾਂ 50 ਤੋਂ ਵੱਧ ਲੋਕਾਂ ਦੀ ਮੌਤ ਜਿਹੜੀ ਹੈ ਹੁਣ ਤੱਕ ਹੋ ਚੁੱਕੀ ਹੈ, ਇਸ ਦੀ ਪੁਸ਼ਟੀ ਹੋ ਚੁੱਕੀ ਹੈ। ਨਾਲ ਦੀ ਨਾਲ ਜੋ ਪ੍ਰਸ਼ਾਸਨ ਹੈ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਮਲਬੇ ਦੇ ਥੱਲੇ ਜੋ ਜ਼ਿੰਦਗੀਆਂ ਦਬੀਆਂ ਹੋਈਆਂ ਨੇ ਉਹਨਾਂ ਨੂੰ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਪਹਾੜਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੌਸਮ ਰਹਿੰਦਾ ਹੈ, ਇੱਥੇ ਰੈਸਕਿਊ ਕਰਨਾ ਕਾਫੀ ਮੁਸ਼ਕਿਲ ਹੋ ਰਿਹਾ ਹੈ। ਕੱਲ੍ਹ ਤੱਕ ਹਾਲਾਂਕਿ ਕਈ ਲੋਕਾਂ ਦਾ ਰੈਸਕਿਊ ਕਰ ਲਿਆ ਗਿਆ ਹੈ। ਸਵੇਰ ਤੋਂ ਫਿਰ ਤੋਂ ਪ੍ਰਸ਼ਾਸਨ ਜਿਹੜਾ ਹੈ ਪੱਬਾ ਭਾਰ ਹੋਇਆ ਹੈ। ਲਗਾਤਾਰ ਮਲਬੇ ਦੇ ਵਿੱਚ ਜਿਹੜੇ ਲੋਕ ਦਬੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਜੋ ਤਬਾਹੀ ਦੀਆਂ ਤਸਵੀਰਾਂ ਆਈਆਂ ਉਸ ਨੂੰ ਦੇਖ ਕੇ ਰੂਹ ਕੰਡੇ ਖੜੇ ਹੋ ਜਾਂਦੇ ਨੇ, ਕਿਉਂਕਿ ਲੋਕ ਰੋ ਰਹੇ ਨੇ, ਵਿਲਕ ਰਹੇ ਨੇ। ਇੱਕ ਪਿਓ ਰੋ ਰਿਹਾ, ਵਿਲਕ ਰਿਹਾ ਕਿ ਮੇਰੀ ਕੁੜੀ ਦਾ ਪਤਾ ਦੱਸ ਦਿਓ, ਮੇਰੀ ਕੁੜੀ ਕਿੱਥੇ ਆ, ਮੈਨੂੰ ਉਸ ਕੁੜੀ ਦੇ ਨਾਲ ਮਿਲਾ ਦਿਓ। ਇਸ ਤਰੀਕੇ ਦੇ ਨਾਲ ਉਹ ਪਿਓ ਦੇ ਸ਼ਬਦ ਨੇ। ਇਸ ਤੋਂ ਇਲਾਵਾ ਹੋਰ ਵੱਖ-ਵੱਖ ਪਰਿਵਾਰ ਨੇ, ਜੋ ਲੋਕ ਉੱਥੇ ਸੀ ਉਹਨਾਂ ਨੇ ਜੋ ਅੱਖੀਂ ਮੰਜ਼ਰ ਦੇਖਿਆ, ਜਦੋਂ ਉਹਨਾਂ ਨੇ ਇਹ ਦਰਦ ਬਿਆਨ ਕੀਤਾ ਕਿ ਕਿਸ ਤਰੀਕੇ ਦੇ ਨਾਲ ਫਿਲਮਾਂ ਦੇ ਵਿੱਚ ਇਹ ਚੀਜ਼ਾਂ ਵੇਖੀਆਂ ਸੀ ਕਿ ਅਚਾਨਕ ਬੱਦਲ ਫਟਦਾ ਹੈ, ਸੈਲਾਬ ਆਉਂਦਾ ਹੈ, ਜੋ ਤਬਾਹੀ ਦਾ ਮੰਜ਼ਰ ਉਹਨਾਂ ਨੇ ਅੱਖੀਂ ਦੇਖਿਆ, ਉਹਨਾਂ ਦੇ ਰੌਂਗਟੇ ਖੜੇ ਹੋ ਰਹੇ ਨੇ। ਜਦੋਂ ਉਹ ਗੱਲ ਕਰ ਰਹੇ ਨੇ, ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਸੀ। ਹੰਝੂਆਂ ਦੇ ਨਾਲ ਉਹ ਦੱਸਦੇ ਪਏ ਕਿ ਕਿਸ ਤਰੀਕੇ ਦੇ ਨਾਲ ਉਹ ਖੌਫਨਾਕ ਮੰਜ਼ਰ ਉਹਨਾਂ ਨੇ ਦੇਖਿਆ। ਤਾਂ ਲਗਾਤਾਰ ਜੋ ਕਿਸ਼ਤਵਾੜ ਦੇ ਵਿੱਚ ਤਬਾਹੀ ਹੋਈ ਹੈ, ਉਸ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਲਗਾਤਾਰ ਜੋ ਰੈਸਕਿਊ ਆਪਰੇਸ਼ਨ ਹੈ ਪ੍ਰਸ਼ਾਸਨ ਦੇ ਵੱਲੋਂ ਕੀਤਾ ਜਾ ਰਿਹਾ ਹੈ, ਐਸਡੀਆਰਐਫ ਦੀਆਂ ਟੀਮਾਂ ਲਗਾਤਾਰ ਜੁਟੀਆਂ ਹੋਈਆਂ ਹੈ। ਇਹ ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਮਲਬੇ ਦੇ ਵਿੱਚ ਗੱਡੀਆਂ ਦੱਬ ਚੁੱਕੀਆਂ ਨੇ। ਐਨਡੀਆਰਐਫ ਦੀਆਂ ਟੀਮਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹ ਮਹਿਲਾ ਹੈ ਜੋ ਰੋ ਰੋ ਕੇ ਦੱਸ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਕਿੰਨੇ ਤੇਜ਼ ਵਹਾਅ ਦੇ ਨਾਲ ਆਉਂਦਾ ਹੈ ਤੇ ਸਭ ਨੂੰ ਰੋੜ ਕੇ ਅੱਗੇ ਲੈ ਜਾਂਦਾ ਹੈ। ਕੋਈ ਕੁਝ ਨਹੀਂ ਕਰ ਪਾਉਂਦਾ ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਜੇਕਰ ਗੱਲ ਹੋਵੇ ਮਿੰਟਾਂ ਦੀ, ਮਿੰਟ ਵੀ ਨਹੀਂ ਲੱਗੇ, ਸਕਿੰਟਾਂ 'ਚ ਅੱਖ ਝਪਕਦੇ ਹੀ ਤਬਾਹੀ ਹਰ ਪਾਸੇ ਦਿਖਣ ਨੂੰ ਲੱਗ ਪਈ। ਇੱਥੇ ਲੰਗਰ ਬਣਾਇਆ ਜਾ ਰਿਹਾ ਸੀ, ਇਹ ਲੰਗਰ ਦੇ ਭਾਂਡੇ ਨੇ, ਤੁਸੀਂ ਦੇਖ ਸਕਦੇ ਹੋ। ਵੱਡੀ ਗਿਣਤੀ 'ਚ ਸ਼ਰਧਾਲੂ ਇੱਥੇ ਰੁਕੇ ਹੋਏ ਸਨ ਕਿਉਂਕਿ ਉਹਨਾਂ ਨੇ ਮਚੈਲ ਮਾਤਾ ਦੇ ਮੰਦਿਰ ਦੇ ਲਈ ਯਾਤਰਾ ਸ਼ੁਰੂ ਕਰਨੀ ਸੀ। ਇਹ ਪਹਿਲਾ ਪੜਾਅ ਸੀ ਤੇ ਇਸੇ ਦਰਮਿਆਨ ਇੱਥੇ ਲੰਗਰ ਖਾਣ ਦੇ ਲਈ ਸ਼ਰਧਾਲੂ ਰੁਕੇ ਹੋਏ ਸੀ। ਅਚਾਨਕ ਕੀ ਹੁੰਦਾ ਹੈ, ਅਚਾਨਕ ਪਹਾੜਾਂ ਤੋਂ ਮਲਬਾ ਆਉਣ ਲੱਗ ਪੈਂਦਾ ਹੈ। ਮਲਬੇ ਦੇ ਵਿੱਚ ਪੱਥਰ, ਮਿੱਟੀ, ਗਾਰ ਸਭ ਕੁਝ ਆਪਣੇ ਨਾਲ ਰੋੜ ਕੇ ਅੱਗੇ ਲੈ ਜਾਂਦਾ ਹੈ ਤੇ ਇਸ ਮਲਬੇ ਦੇ ਅੱਗੇ, ਇਸ ਸੈਲਾਬ ਦੇ ਅੱਗੇ, ਇਸ ਪਾਣੀ ਦੇ ਅੱਗੇ, ਇਸ ਹੜ੍ਹ ਦੇ ਅੱਗੇ ਜੋ ਆਇਆ ਸਭ ਨੂੰ ਰੋੜ ਕੇ ਅੱਗੇ ਲੈ ਗਿਆ। ਉਹ ਗੱਡੀਆਂ ਹੋਣ, ਲੋਕ ਹੋਣ, ਬੱਚੇ ਹੋਣ, ਬਜ਼ੁਰਗ ਹੋਣ। ਇਹ ਤਸਵੀਰਾਂ ਤੁਹਾਨੂੰ ਹੁਣ ਰੈਸਕਿਊ ਦੀਆਂ ਵੀ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ। ਨਿੱਕੇ ਨਿੱਕੇ ਬੱਚਿਆਂ ਨੂੰ ਗੋਦੀ ਚੁੱਕ ਕੇ ਪਾਰ ਕਰਾਇਆ ਜਾ ਰਿਹਾ ਹੈ ਰਸਤਾ। ਐਸਡੀਆਰਐਫ ਦੀਆਂ ਟੀਮਾਂ ਹੋਣ, ਐਨਡੀਆਰਐਫ ਦੀਆਂ ਟੀਮਾਂ ਹੋਣ, ਉਹ ਲਗਾਤਾਰ ਰੈਸਕਿਊ ਦੇ ਵਿੱਚ ਲੱਗੀਆਂ ਹੋਈਆਂ ਨੇ ਕਿਉਂਕਿ ਹਾਲੇ ਤੱਕ ਜੋ ਲੋਕ ਨੇ ਲਾਪਤਾ ਦੱਸੇ ਜਾ ਰਹੇ ਨੇ। ਹਸਪਤਾਲ ਦੇ ਵਿੱਚ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹ ਇਹੀ ਕਹਿ ਰਹੇ ਨੇ ਕਿ ਸਾਨੂੰ ਸਾਡੇ ਪਰਿਵਾਰਕ ਮੈਂਬਰਾਂ ਨਾਲ ਇੱਕ ਵਾਰ ਮਿਲਾ ਦਿਓ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਕਿਸੇ ਟਾਈਮ ਇਹ ਹਰਾ ਭਰਾ ਇਲਾਕਾ ਸੀਗਾ। ਕੱਲ ਦੀ ਗੱਲ ਕੀਤੀ ਜਾਵੇ, ਇੱਥੇ ਹਰਿਆਲੀ ਨਜ਼ਰ ਆਉਂਦੀ ਸੀ, ਪਰ ਹੁਣ ਇੱਥੇ ਜੋ ਤਸਵੀਰਾਂ ਨੇ ਪੂਰੇ ਰੰਗ ਨਾਲ ਇਹ ਮਿੱਟੀ ਗਾਰ ਦੇ ਨਾਲ ਪੂਰਾ ਇਲਾਕਾ ਭਰ ਚੁੱਕਾ ਹੈ। ਇੱਕ ਹੱਸਦਾ ਵਸਦਾ ਪਿੰਡ ਸੀ ਜੋ ਹੁਣ ਪੂਰੀ ਤਰੀਕੇ ਦੇ ਨਾਲ ਤਬਾਹ ਹੋ ਚੁੱਕਾ ਹੈ। ਗੱਡੀਆਂ ਦਾ ਜੋ ਹਾਲ ਹੈ, ਇਹ ਤਸਵੀਰਾਂ ਤੁਸੀਂ ਆਪ ਵੇਖ ਸਕਦੇ ਹੋ ਕਿ ਗੱਡੀ ਦਾ ਕੀ ਹਾਲ ਹੋ ਚੁੱਕਾ ਹੋਇਆ। ਮਲਬੇ ਦੇ ਵਿੱਚ ਗੱਡੀਆਂ ਦੱਬ ਚੁੱਕੀਆਂ ਨੇ। ਸਭ ਤੋਂ ਪਹਿਲਾਂ ਪਰਿਵਾਰਕ ਮੈਂਬਰਾਂ ਦਾ ਤੁਹਾਨੂੰ ਬਿਆਨ ਵੀ ਸੁਣਾਵਾਂਗੇ। ਇੱਕ ਪਿਤਾ ਜੋ ਰੋ ਰੋ ਕੇ ਇਹੀ ਕਹਿ ਰਿਹਾ, ਆਪਣੀ ਕੁੜੀ ਦੀ ਤਸਵੀਰ ਦਿਖਾ ਰਿਹਾ ਕਿ ਇਹ ਮੇਰੀ ਕੁੜੀ ਹੈ, ਇਸ ਨੂੰ ਲੱਭ ਦਿਓ, ਮੈਨੂੰ ਮੇਰੀ ਕੁੜੀ ਚਾਹੀਦੀ ਆ। ਕਿਸ ਤਰੀਕੇ ਦੇ ਨਾਲ ਇਸ ਬੰਦੇ ਨੂੰ ਮਲਬੇ ਦੇ ਵਿੱਚੋਂ ਕੱਢਿਆ ਗਿਆ, ਪਰ ਇਸ ਦੀ ਕੁੜੀ ਜਿਸ ਦਾ ਹਾਲੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ, ਉਸ ਦੇ ਲਈ ਰੱਬ ਤੋਂ, ਲੋਕਾਂ ਤੋਂ ਰੋ ਰੋ ਕੇ ਮਿੰਨਤਾਂ ਕਰ ਰਿਹਾ ਕਿ ਮੈਨੂੰ ਮੇਰੀ ਕੁੜੀ ਦੇ ਨਾਲ ਇੱਕ ਵਾਰ ਮਿਲਾ ਦਿਓ।
ये मेरी बेटी है भैया।
क्या नाम है इसका?
इसका नाम गहना रैना है, ठीक है।
तो बाकी और कौन कौन था सारे?
बाकी ये मेरी साले की बेटी है, मेरा भाई है, भाभी है, एक लड़का इधर है, एक लड़का घर चला गया है। पता नहीं क्या, पता नहीं चला भैया हमें एक सेकंड की पता नहीं क्या हो गया। ना बादल है, ना बारिश थी, ना धूप से, इतना अच्छा मौसम था, पता नहीं क्या हो गया। 2 मिनट में ऐसे जलजला आया। हम तो पिक्चरों में देखते थे, ये सामने सामने आ गया। मुझे क्या कह सकते हैं, मेरी बेटी को ढूंढ दो और मुझे कुछ नहीं चाहिए।
कोई आप टेंशन नहीं रखो, माता रानी पे विश्वास।
ਤਾਂ ਇਹ ਤਸਵੀਰਾਂ ਤੁਸੀਂ ਦੇਖਿਆ, ਇਸ ਪਿਓ ਦਾ ਬਿਆਨ ਸੁਣਿਆ, ਕਿਸ ਤਰੀਕੇ ਦੇ ਨਾਲ ਇਹ ਪਿਓ ਰੋ ਰਿਹਾ ਹੈ। ਲਗਾਤਾਰ ਜੋ ਪੁਲਿਸ ਪ੍ਰਸ਼ਾਸਨ ਹੈ, ਫੋਰਸ ਹੋਣ, ਉਹ ਲਗਾਤਾਰ ਰੈਸਕਿਊ ਦੇ ਵਿੱਚ ਲੱਗੀਆਂ ਹੋਈਆਂ ਨੇ। ਨਿੱਕੇ ਨਿੱਕੇ ਬੱਚਿਆਂ ਨੂੰ ਗੋਦੀ ਚੁੱਕ ਕੇ ਇੱਥੋਂ ਰਸਤਾ ਜਿਹੜਾ ਹੈ ਪਾਰ ਕਰਾਇਆ ਜਾ ਰਿਹਾ ਹੈ, ਮਹਿਲਾਵਾਂ ਨੂੰ ਰਸਤਾ ਪਾਰ ਕਰਾਇਆ ਜਾ ਰਿਹਾ, ਕਿਉਂਕਿ ਬਹੁਤ ਸਾਰੇ ਲੋਕ ਹਾਲੇ ਵੀ ਇੱਥੇ ਫਸੇ ਹੋਏ ਨੇ। ਜੋ ਹਸਪਤਾਲ ਦੇ ਵਿੱਚ ਲੋਕ ਨੇ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਹਾਲੇ ਤੱਕ ਨਹੀਂ ਲੱਭ ਸਕੇ, ਉਹਨਾਂ ਦਾ ਕੀ ਕੁਝ ਕਹਿਣਾ ਉਹ ਵੀ ਸੁਣਾਵਾਂਗੇ। ਇੱਕ ਮਹਿਲਾ ਜੋ ਕਹਿ ਰਹੀ ਹੈ ਕਿ ਮੇਰੇ ਤਿੰਨ ਬੱਚੇ ਉੱਥੇ ਦਬੇ ਹੋਏ ਨੇ, ਮੇਰਾ ਪਤੀ ਉੱਥੇ ਦਬਿਆ ਹੋਇਆ, ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਨੇ, ਮੇਰੇ ਪਤੀ ਨੂੰ ਇੱਕ ਵਾਰ ਮੇਰੇ ਸਾਹਮਣੇ ਲਿਆ ਦਿਓ, ਮੇਰੇ ਬੱਚਿਆਂ ਨਾਲ ਮੇਰਾ ਮੇਲ ਮਿਲਾਪ ਕਰਾ ਦਿਓ। ਇਸ ਤਰੀਕੇ ਦੇ ਨਾਲ ਉਹ ਮਹਿਲਾ ਦੇ ਭਾਵੁਕ ਬਿਆਨ ਤੁਹਾਨੂੰ ਸੁਣਾਉਂਦੇ ਆ, ਜਿਨ੍ਹਾਂ ਨੇ ਅੱਖੀ ਇੱਕ ਖੌਫਨਾਕ ਮੰਜ਼ਰ ਵੇਖਿਆ ਹੈ।
यात्रा से आए हैं, दर्शन हो गई थी बस।
अच्छा, यात्रा। अच्छा, दर्शन हो।
जैसे आटा चक्की होते ना, जो पिसाते, वहीं पे हम लोग निकल गए थे।
हाँ।
और दो बच्चे हमारे था, बाकी बच्चे उधर ही रह गए थे। बस हम चार जने हम आ गया।
नहीं हुआ क्या, आपने देखा वहां क्या हुआ?
हम बिल्कुल अचानक से ऐसे ही आ गया, पूरा बहने लगा, पूरा गंदगी पता नहीं कहाँ से आ गया, ऊपर से पूरा आ रहा था, पूरा पहाड़ आ गया, समझ ही नहीं आ रहा कहाँ, सबको इधर उधर भागने लगे।
पूरा पहाड़। तो आप भी दब गए थे, फंस गए थे?
नहीं, हम दबे नहीं था सर, हम पहाड़ पे चढ़ गए थे पत्थर के पास।
अच्छा।
छोटा लड़का को बचाए, वो आगे चल गया था, हम उनको बाजू पकड़े तो ऊपर चढ़ गए हम। इनको नहीं पता, इनको मेरे जेठ बचाया था, जेठ ने लगा दिया उनका अपना घर वाली खोजने बोला तो इसको लेके जाओ, गाड़ी में बिठा दी तो हम आ गए इधर।
हम्म, हम्म।
बाकी सब उधर है।
तो अभी मिले आपको बाकी आपके जो परिवार वाले?
मेरे को भी कोई नहीं मिला अभी।
परिवार में कौन कौन अभी?
परिवार में मेरा पति है, तीन बच्चे हैं, बाकी सारे उधर ही हैं अभी।
हम्म। अच्छा, नहीं वो ढूंढ पति और बच्चे मिल गए आपको?
बस दो ही मैं इधर आया। नहीं मिला भैया कोई भी, बस दो ही हम लोग इधर है बस।
अच्छा। तो अभी किसी दूसरे हॉस्पिटल में है क्या है?
पता नहीं, हॉस्पिटल में तो हम अकेले आए भागते हुए, हमको जहाँ जहाँ लेते गए वहाँ आते गए।
हम्म। कई लोगों को जम्मू भी भेजा है।
पता नहीं भैया, मैं ढूंढ रहा हूँ।
अभी आप ढूंढ रहे हो है? अच्छा, क्या क्या नाम है उनका?
अरुण सा नाम है, शंकर चौधरी नाम है, मुन्ना चौधरी नाम है, बबीता नाम है।
हाँ जी।
ये सब आपको अभी मिल नहीं रहे?
नहीं मिल रहा है। काजल है।
तकरीबन कितने लोग जो हैं जो आपको नहीं मिल रहे?
सारे मिला के सारे मिला के 14 आदमी हम लोग।
ਤਾਂ ਬੱਦਲ ਫਟਣ ਤੋਂ ਬਾਅਦ ਹਰ ਪਾਸੇ ਚੀਕਾਂ ਹੀ ਸੁਣਾਈ ਦੇ ਰਹੀਆਂ ਨੇ। ਲੋਕਾਂ ਦਾ ਦਰਦ ਜੋ ਲੋਕ ਬਿਆਨ ਕਰ ਰਹੇ ਨੇ, ਉਹ ਖੌਫਨਾਕ ਮੰਜ਼ਰ ਉਹਨਾਂ ਨੂੰ ਸ਼ਾਇਦ ਸੋਚ ਕੇ ਵੀ ਇਦਾਂ ਲੱਗਦਾ ਹੈ ਕਿ ਇਹ ਕਿੰਨਾ ਭਿਆਨਕ ਮੰਜ਼ਰ ਹੋਏਗਾ। ਹਸਪਤਾਲਾਂ ਦੇ ਵਿੱਚ ਬੈੱਡ ਭਰ ਚੁੱਕੇ ਨੇ, ਲਗਾਤਾਰ ਮਰੀਜ਼ਾਂ ਦੀ ਗਿਣਤੀ ਉੱਥੇ ਵੱਧਦੀ ਜਾ ਰਹੀ ਹੈ। ਜੋ ਪੁਲਿਸ ਪ੍ਰਸ਼ਾਸਨ ਹੋਣ, ਐਸਡੀਆਰਐਫ ਦੀਆਂ ਟੀਮਾਂ ਹੋਣ, ਐਨਡੀਆਰਐਫ ਦੀਆਂ ਟੀਮਾਂ ਹੋਣ, ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਉਹਨਾਂ ਨੂੰ ਜੋ ਰਾਹਤ ਕਾਰਜ ਆ, ਜੋ ਰੈਸਕਿਊ ਆਪਰੇਸ਼ਨ ਆ, ਉਹਨਾਂ ਨੂੰ ਕਰਨ ਦੇ ਵਿੱਚ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ, ਕਿਉਂਕਿ ਇੱਥੇ ਪਹਿਲਾ ਪੜਾਅ ਸੀਗਾ ਯਾਤਰਾ ਦਾ। ਮਚੈਲ ਮਾਤਾ ਦਾ ਮੰਦਿਰ ਥੋੜੀ ਦੇਰ ਅੱਗੇ ਸੀਗਾ ਤੇ ਇਹ ਚਸ਼ੋਟੀ ਪਿੰਡ ਸੀ ਜਿੱਥੇ ਲੋਕ ਰੁਕੇ ਹੋਏ ਸੀ। ਲੰਗਰ ਹਾਲ ਵੀ ਇੱਥੇ ਬਣਾਇਆ ਗਿਆ ਸੀ, ਲੰਗਰ ਤਿਆਰ ਕੀਤਾ ਜਾ ਰਿਹਾ ਸੀ, ਲੋਕ ਲੰਗਰ ਖਾ ਰਹੇ ਸੀ ਤੇ ਇਸੇ ਦਰਮਿਆਨ ਹੁੰਦਾ ਕੀ ਹੈ, ਅਚਾਨਕ ਪਹਾੜਾਂ ਤੋਂ ਬਹੁਤ ਤੇਜ਼ ਆਵਾਜ਼ ਆਉਂਦੀ ਹੈ। ਪਹਿਲਾਂ ਤਾਂ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਇਹ ਹੋ ਕੀ ਰਿਹਾ ਹੈ, ਜਿਸ ਤੋਂ ਬਾਅਦ ਜਦੋਂ ਲੋਕ ਆਪਣੀ ਅੱਖਾਂ ਦੇ ਨਾਲ ਮਲਬੇ ਨੂੰ, ਪਾਣੀ ਨੂੰ, ਹੜ੍ਹ ਨੂੰ ਆਉਂਦੇ ਹੋਏ ਵੇਖਦੇ ਨੇ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ, ਭਾਜੜਾਂ ਪੈ ਜਾਂਦੀਆਂ ਨੇ। ਲੋਕ ਜਾਨ ਬਚਾਉਣ ਦੇ ਲਈ ਅੱਗੇ ਅੱਗੇ ਭੱਜਣਾ ਸ਼ੁਰੂ ਕਰ ਦਿੰਦੇ ਨੇ, ਪਰ ਪਾਣੀ ਦੀ ਰਫ਼ਤਾਰ ਇੰਨੀ ਤੇਜ਼ ਹੁੰਦੀ ਹੈ ਕਿ ਲੋਕ ਆਪਣੀ ਜ਼ਿੰਦਗੀ ਬਚਾਉਣ ਦੇ ਵਿੱਚ ਨਾਕਾਮ ਹੋ ਜਾਂਦੇ ਨੇ। ਕੁਝ ਲੋਕ ਤਾਂ ਆਪਣੀ ਜ਼ਿੰਦਗੀ ਬਚਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਕਿਉਂਕਿ ਉਹਨਾਂ ਦਾ ਰੈਸਕਿਊ ਕਰ ਲਿੱਤਾ ਜਾਂਦਾ ਹੈ, ਪਰ ਲੋਕ ਜਿਹੜੇ ਨੇ ਇੱਕ ਦੇ ਉੱਪਰ ਇੱਕ ਦਬਦਾ ਗਿਆ, ਉੱਪਰ ਮਿੱਟੀ ਆਂਦੀ ਗਈ, ਗਾਰ ਆਂਦੀ ਗਈ, ਜਿਸ ਦੇ ਕਾਰਨ ਲੋਕ ਜਿਹੜੇ ਨੇ ਉਹਨਾਂ ਦੀ ਮਰਨ ਦੀ ਗਿਣਤੀ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ। ਜੋ ਰੈਸਕਿਊ ਆਪਰੇਸ਼ਨ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਉੱਥੇ ਇੰਨਾ ਦਲਦਲ ਹੋ ਚੁੱਕਾ ਹੈ, ਲਗਾਤਾਰ ਫਿਸਲਣ ਹੋ ਰਹੀ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਗੱਡੀਆਂ ਜਿਹੜੀਆਂ ਨੇ ਮਲਬੇ ਦੇ ਵਿੱਚ ਤਬਦੀਲ ਹੋ ਚੁੱਕੀਆਂ ਨੇ, ਗੱਡੀਆਂ ਤੇ ਮਲਬਾ ਜੰਮਿਆ ਹੋਇਆ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਕਿਸ਼ਤਵਾੜ ਦੇ ਵਿੱਚ ਜੋ ਇਸ ਵੇਲੇ ਹਾਲਾਤ ਨੇ, ਇਹ ਬੇਹੱਦ ਡਰਾਉਣ ਵਾਲੇ ਹਾਲਾਤ ਨੇ, ਖੌਫਨਾਕ ਇਹ ਤਸਵੀਰਾਂ ਨੇ। ਇਸ ਤੋਂ ਇਲਾਵਾ ਕੁਝ ਹੋਰ ਲੋਕਾਂ ਦਾ ਵੀ ਬਿਆਨ ਸਾਹਮਣੇ ਆਇਆ ਜਿਨ੍ਹਾਂ ਨੇ ਅੱਖੀਂ ਇਹ ਪੂਰਾ ਮੰਜ਼ਰ ਦੇਖਿਆ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਮਿੰਟਾਂ ਦੇ ਵਿੱਚ ਨਹੀਂ, ਸਕਿੰਟਾਂ ਦੇ ਵਿੱਚ ਸਭ ਕੁਝ ਤਬਾਹ ਹੋ ਜਾਂਦਾ ਹੈ।
हम उधर लंगर लगा था, लंगर में हमने प्रसाद खाया, तो हम कोई चलने वाले थे, पार क्रॉस करने वाले, तब एक आवाज आई ऊपर से। जब देखा ऊपर छड़ा मिट्टी और मलबा ही आ रहा था। सभी ने बोला भागो भागो, जैसे भागे थोड़ा सा भागे हम नीचे आ गए। जो हमारे बैग शैग हाँ, मिट्टी लकड़ पत्थर बड़ा बड़ा आ गया।
मिट्टी आगे।
भागते भागते मैंने इसको पकड़ा है, ये गिर गया नीचे, फिर मैंने इसको पकड़ा, मैंने बैग को फेंका, इसको पकड़ा। जैसे मैंने इसको पकड़ा, मैं पेड़ पे लगा लिया इसको, फिर मैं मिट्टी से ऊपर से दब लगी, मैं गिर गया। गिरने से मेरा अंदर इसका भी और मेरा दम घुट गया।
उधर से मेरे से ऐसे ही वो माता रानी का ऐसे आवाज निकल गई, जय चंडी माँ। फिर मैं 5 बार ऐसे बोला, मेरे को हौसला मिला और इतना मेरे को याद था कि बच्चा मेरे हाथ में है। पर देखा, मैं नजर देखी, वो बच्चा दिख नहीं रहा, बाजू मेरे डूबे, अगर मैंने छोड़ा नहीं इसको। फिर मैंने जैसे खींच के इसको निकाला तो मैं देखा कि मेरा बच्चा है। मैंने पारुष बोलता हाँ पापा। मेरे साथ में एक सीआरपी वाला डूबा था, वो भी अंदर था। जैसे वो बाहर निकला, उसने मेरे ऊपर एक बाड़ी, उसको बंदा था उसको निकाला, फिर मैंने बच्चा उसको दिया, फिर मेरे को निकाला, हम बच गए। हमारे ऊपर एक बहुत बड़ी लकड़ आई थी, उससे हमें थोड़ा सा मिल गया कि ऊपर मलबा और थोड़ा कम आया, इसलिए बच गए।
मैं 12:20 पे गया था सर ऊपर लंगर पे। इधर सवारी थी, सवारी के बड़ा रश था, बड़ा बहुत ज़्यादा सवारी थे सर। मेरे हिसाब से 150-200 बंदे थे सर। उनसे सामने मैं था सर। तो मेरा 14 सवारी थे सर। यहाँ पे वो खाना खा रहे थे, तो मैंने गाड़ी सर यहाँ पे लगाई थी। तो बंदे बोल रहे थे सर, मेरे जो सवारी थे 14 सवारी, वो बता रहे थे कि हम खाना खा के आए सर। ऊपर एक बड़ी जैसे आवाज़ आई सर, तो जैसे वो आवाज़ है सर, इतने पूरे बाढ़ आए, बंदे थे 150-200 बंदे थे सर। सबसे आगे सर मैं भागा, तो पीछे देखा सर मैंने, तो पीछे कोई भी बंदे मेरे को नजर नहीं आया सर। वो बंदे फिर पता नहीं कहाँ गए कहाँ नहीं सर। मेरी गाड़ी वहाँ से खींच के लाई सर इधर। फिर इधर डेड बॉडी, कुछ बंदे मर गए थे, कुछ चला रहे थे सर। बहुत बहुत ज़्यादा नुकसान हुआ सर।
तो आपने बहते हुए भी लोगों को देखा?
बहते हुए खुद देखा सर मैं। कोई हाथ से सर इशारा कर रहा था, कोई बता रहा था बचाओ मुझे, बताओ बचाओ सर। मैं क्या कर सकता था सर, मुझे खुद डर लग रहा था सर। यहाँ तक आधे तक गया था, एक लड़के को मैंने खींच के लाया इधर। वो बोले मेरे पापा, कोई बोला मेरे भाई। मैंने कहा मैं क्या कर सकता सर। उस टाइम इधर से पत्थर भी चल रहे थे, पानी भी बहुत ज़्यादा चल रहा था सर।
तो कितने लोग होंगे उस टाइम पे खाना खा रहे हैं?
सर मेरे हिसाब से 150-200 बंदे थे सर, उनके सामने मैं था सर। जैसे वो आवाज़ है सबसे आगे मैं भागा सर। तो पीछे देखे सर, वो बंदे कुछ मेरे को नजर ही नहीं आया, वो फिर कहाँ गए कहाँ नहीं, वो कोई पता नहीं सर।
तो आप भी भाग गए?
मैं भी भाग गया सर। मैं उधर से भाग के आया इधर, इधर से भागा सर, इधर मकान के सामने। बहुत ज़्यादा नुकसान हुआ सर।